ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਬਹੁਤ ਵਧੀਆ ਪ੍ਰੋਗਰਾਮ, ਸੌਰੀ, ਸਾਡਾ ਆਪਣਾ ਉੱਥੋਂ ਦਾ ਪਾਕਿਸਤਾਨ ਦਾ ਬਹੁਤ ਵਧੀਆ ਸੀ ਸਾਡਾ। ਇਹ ਤੋਂ ਆਪਣਾ ਗੁਰੂ ਨਾਨਕਦੇਵ ਜੀ ਦਾ ਪ੍ਰਕਾਸ਼ ਦਿਹਾੜੇ ਤੇ ਗਏ ਸੀ ਅਸੀਂ ਤੇ ਬਹੁਤ ਵਧੀਆ ਸਾਡਾ ਸੀਗਾ। ਮੈਂ ਕੱਪੜੇ ਕੁਛ ਕੱਲ੍ਹ ਧੋਤੇ ਆ ਜੀ, ਕੁਛ ਅੱਜ, ਤੇ ਕਾਫੀ ਕੱਪੜੇ ਅੱਜ ਵੀ। ਅੱਜ ਬਸ ਆਹੀ ਪੂਰਾ ਜਿਹੜਾ ਪਾਇਆ ਹੋਇਆ। ਇਹ ਦੇਖੋ ਸਾਡਾ ਸਾਗ ਤੇ ਧਨੀਆ, ਸਾਗ ਤੇ ਧਨੀਆ ਹੀ ਇੱਥੇ ਬਸ ਕੱਲਾ ਇੰਨੇ ਕੁ। ਤੇ ਦੇਖੋ ਇੱਧਰ ਕੱਪੜੇ ਇੰਨੇ ਧੋ ਲਏ ਤੇ ਕੁਛ ਇੰਨੇ ਆਹ ਸੀ ਤੇ ਇੰਨਾ ਮਨ ਨੂੰ ਸਕੂਨ ਮਿਲਿਆ ਉੱਥੇ ਨਾ। ਥੋੜ੍ਹਾ ਜਿਹਾ ਐਂ ਲੱਗਿਆ ਜਿਵੇਂ ਹੁਣ ਅਸੀਂ ਗਏ ਸੀਗੇ ਜਿਵੇਂ ਆਪਣਾ ਨਨਕਾਣਾ ਸਾਹਿਬ ਹੈ ਨਾ। ਨਨਕਾਣਾ ਸਾਹਿਬ ਸੀਗਾ ਆਪਣਾ ਗੁਰੂ ਨਾਨਕਦੇਵ ਜੀ ਦਾ ਜਨਮ ਸਥਾਨ, ਸਾਰੇ ਜਾਣਦੇ ਹੈ ਨਾ। ਉੱਥੇ ਮਨ ਨੂੰ ਇੰਨੀ ਸ਼ਾਂਤੀ ਮਿਲੀ, ਉੱਥੇ ਐਂ ਲੱਗਿਆ ਵੀ ਗੁਰੂ ਨਾਨਕਦੇਵ ਜੀ ਬਸ ਇੱਥੇ ਜਨਮ ਹੋਇਆ, ਇੱਥੇ ਖੇਡਦੇ ਹੋਣਗੇ ਇੱਥੇ ਗਲੀਆਂ ਦੇ ਵਿੱਚ ਹੈ ਨਾ। ਉਹ ਬਹੁਤ ਉੱਥੇ ਖੁਸ਼ੀ ਹੋਈ। ਅਤੇ ਬਾਕੀ ਜਿੱਥੇ ਗੁਰੂ ਅਰਜਨ ਦੇਵ ਦਾ ਸ਼ਹੀਦੀ ਸੀਗਾ ਸੀਗਾ ਸਿੰਘ ਸਿੰਘਣੀਆਂ ਗੁਰਦੁਆਰਾ ਸੀ ਉੱਥੇ, ਉਹ ਸਾਰੇ ਉਵੇਂ ਉਵੇਂ ਸੀਨ ਆਏ ਜੀ, ਆ ਰਹੇ ਸੀ ਦਿਮਾਗ ਦੇ ਵਿੱਚ ਵੀ ਇੱਥੇ ਗੁਰੂ ਅਰਜਨ ਦੇਵ ਜੀ ਤੱਤੀ ਤਵੀ 'ਤੇ ਬਿਠਾਏ ਸੀ ਹੈ ਨਾ। ਇਹ ਸਾਰਾ ਕੁਛ ਆਇਆ। ਅਤੇ ਸਾਡਾ ਜਿੰਮੀ ਦੇਖੋ ਉਤਰਿਆ ਪਿਆ ਸੀਗਾ ਅਤੇ ਉਹ ਸਾਰਾ ਕੁਛ ਸੀਗਾ ਵਿੱਚ। ਪਾਣੀ ਪੀਣਾ? ਪਾਣੀ ਦੇ ਦੇ ਇਹਨੂੰ। ਅਤੇ ਇੱਕ ਹੋਰ ਆ ਦੇਖੋ ਬਦਨਾਮੀ ਵਾਲੀ ਗੱਲ ਹੈ, ਕੋਈ ਸਰਬਜੀਤ ਕੌਰ ਹੈ ਉਹ ਕਪੂਰਥਲੇ ਦੀ, ਅਤੇ ਕਹਿ ਰਹੇ ਵੀ ਜਥੇ ਨਾਲ ਗਈ ਸੀਗੀ ਅਤੇ ਵੀ ਅਸੀਂ ਤਾਂ ਦੇਖੀ ਦੁਖੀ ਨਹੀਂ ਹੈ ਨਾ। ਅਤੇ ਉਹ ਕਪੂਰਥਲੇ ਤੋਂ ਸੰਗਤ ਕਾਫੀ ਸੀਗੀ, ਕਈ ਵਾਰੀ ਪੁੱਛੀਦਾ ਸੀ ਨਾ ਕਿੱਥੋਂ ਆਏ ਆ, ਅਤੇ ਉਹ ਪਰ ਕਹਿੰਦੇ ਵੀ ਉਹਨੇ ਆਪਦਾ ਫੋਰਮ ਵੀ ਗਲਤ ਭਰਿਆ ਹੈ ਨਾ, ਜਿਹੜਾ ਆਪਾਂ ਇੱਧਰੋਂ ਇੰਡੀਆ ਉਹ ਦਿੰਦੇ ਹਾਂ ਜਾਣ ਸਾਰ ਵੜਨ ਸਾਰ ਵਾਹਗਾ ਬਾਰਡਰ 'ਤੇ, ਅਤੇ ਉਹਦਾ ਕਹਿੰਦੇ ਪਾਸਪੋਰਟ ਵੀ ਸਹੀ ਨਹੀਂ ਸੀਗਾ ਹੈ ਨਾ। ਅਤੇ ਦੇਖੋ ਉਹਦੀ ਕੀ ਚਾਲ ਸੀ ਕੀ ਨਹੀਂ, ਜੇ ਹੋ ਸਕਦਾ ਵੀ ਉਹਨੇ ਉੱਥੇ ਕਹਿੰਦੇ ਕਹਿ ਰਹੇ ਆ ਵੀ ਮੈਰਿਜ ਕਰਵਾ ਲਈ ਹੈ, ਪਰ ਅਠਤਾਲੀ ਸਾਲ ਦੀ ਲੇਡੀ ਇੱਕ, ਉਹਨੂੰ ਸ਼ਰਮ ਨਹੀਂ ਆਉਂਦੀ ਹੈ ਨਾ। ਉਹ ਲੋਕਾਂ ਨੂੰ ਹੋਰ ਸਿੱਖਿਆ ਕੀ, ਬੱਚਿਆਂ ਨੂੰ ਸਿੱਖਿਆ, ਜਾਂ ਆਪਾਂ ਨੌਜਵਾਨ ਨੂੰ ਵੀ ਕੁੜੀਆਂ ਜਾਂ ਮੁੰਡਿਆਂ ਨੂੰ ਕੀ ਸਮਝਾਵਾਂਗੇ ਹੈ ਨਾ, ਜਿਹੜੇ ਇੱਕ ਅਠਤਾਲੀ ਉਣੰਜਾ ਸਾਲ ਦੀ, ਪੰਜਾਹ ਸਾਲ ਦੀ ਕੋਈ ਸਮਝ ਲਓ, ਅਤੇ ਨੇੜ ਲੱਗੀ ਹੋਈ ਹੈ ਅਤੇ ਉਹ ਇਹੋ ਜਿਹੇ ਕੰਮ ਕਰਦੀ ਹੈ ਹੈ ਨਾ। ਪਰ ਬਹੁਤ ਮਾੜੀ ਗੱਲ ਹੈ ਹੈ ਨਾ। ਅਤੇ ਪਰ ਅਤੇ ਪਰ ਇਹ ਉਹਨਾਂ ਨੇ ਨਾ ਐਤਕੀ ਐਵੇਂ ਕਰਤਾ ਸੀ ਵੀ ਜਿਹੜੇ ਕੋਈ ਲੇਡੀਜ਼ ਇਕੱਲੀ ਆ ਹੈ ਨਾ, ਇਕੱਲੀ ਨਹੀਂ ਜਾ ਸਕਦੀ, ਉਹਨੂੰ ਐਫੀਡੈਵਿਟ ਦੇਣਾ ਪੈਂਦਾ ਸੀਗਾ। ਅਤੇ ਉਹ ਸਾਡੇ ਇੱਥੋਂ ਦੀਦੀ ਗਏ ਸੀ, ਉਹ ਤਾਂ ਕਾਫੀ ਏਜ ਦੇ ਸੀਗੇ ਅਤੇ ਪੈਂਹਠ ਛਿਆਹਠ ਸਾਲ ਦੇ, ਉਹਨਾਂ ਨੇ ਵੀ ਐਫੀਡੈਵਿਟ ਲਾਇਆ ਫਿਰ ਵੀ ਉਹਨਾਂ ਦੇ ਹਸਬੈਂਡ ਵੱਲੋਂ। ਅਤੇ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਗਈ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗਈ ਵੀ ਇਕੱਲੀ ਆ ਨਾਲੇ ਹੈ ਨਾ, ਨਾਲੇ ਉਹ ਲੱਗਦੀ ਵੀ ਨਹੀਂ ਗੀ ਵੀ ਅਠਤਾਲੀ ਸਾਲ ਦੀ ਆ, ਅਤੇ ਇਹੋ ਜਿਹੀਆਂ ਲੱਗਦੀਆਂ ਵੀ ਨਹੀਂ ਹੁੰਦੀਆਂ ਗੀਆਂ। ਅਤੇ ਚਲੋ ਜੀ, ਆਪਦਾ ਕੀਤਾ ਆਪੇ ਪਾਊਗੀ, ਹੈ ਨਾ। ਜਦੋਂ ਜਦੋਂ ਗੁਰੂ ਦੇ ਨਾਮ 'ਤੇ, ਹੈ ਨਾ, ਜਥੇ ਨਾਲ ਅਤੇ ਇਹੋ ਜਿਹਾ ਕੁਛ ਕਰਦੀ ਹੈ, ਬਦਨਾਮ ਕਰਦੀ ਹੈ, ਹੈ ਨਾ, ਅਤੇ ਉਹਦਾ ਕੀਤਾ ਆਪੇ ਉਹਨੂੰ ਭੁਗਤਣਾ ਹੀ ਪੈਣਾ। ਅਤੇ ਉੱਥੇ ਨਾ ਆਪਣੇ ਕਰਤਾਰਪੁਰ ਜਾ ਕੇ ਸਾਰਿਆਂ ਨੂੰ ਜ਼ੁਕਾਮ ਖਾਂਸੀ ਹੋ ਗਈ ਅਤੇ ਉੱਥੇ ਜਾ ਕੇ ਤਾਂ ਆਪਣਾ ਲਾਹੌਰ ਤਾਂ ਸਾਰਿਆਂ ਬੁਰਾ ਹਾਲ ਸੀ। ਉੱਥੇ ਵੀ ਇੱਕ ਗੱਲ ਹੈ ਵੀ ਸਾਰੀ ਇੰਨੀ ਮੈਡੀਸਨ, ਦਵਾਈ ਦੂਈ ਦਾ ਪੂਰਾ ਪ੍ਰਬੰਧ ਕਰ ਰੱਖਿਆ ਸੀ ਉਹਨੇ, ਹਰ ਇੱਕ ਨੂੰ ਦਵਾਈ, ਇਹ ਨਹੀਂ ਵੀ ਕੋਈ ਦਵਾਈ ਤੋਂ ਬਿਨਾਂ ਰਹਿ ਜੂਗਾ, ਹੈ ਨਾ। ਹਰ ਥਾਂ ਇੱਕ ਨਾ ਉਹਨਾਂ ਦੀ ਲਾਹੌਰ ਨਾ ਪਾਰਕ ਹੈ, ਗੁਰਦੁਆਰਾ ਸਾਹਿਬ ਦੇ ਨੇੜੇ ਦੋਨੇ ਪਾਸੇ ਪਾਰਕ ਹੈ। ਉੱਥੇ ਉਹਨਾਂ ਨੇ ਬਣਾ ਰੱਖ ਇੱਕ ਵੱਡੀ ਸਾਰੀ ਗੱਡੀ ਸੀ ਬੱਸ, ਉਹਦੇ ਵਿੱਚ ਉਹਨਾਂ ਨੇ ਮੈਡੀਕਲ ਉਹ ਕਰ ਰੱਖਿਆ ਸੀ, ਸਾਰੀ ਸਹੂਲਤ। ਕੋਈ ਬਿਮਾਰ ਠਮਾਰ ਹੈ, ਕੋਈ ਕੋਈ ਕਿਸੇ ਨੂੰ ਸਾਹ ਦੀ ਪ੍ਰੋਬਲਮ ਆ ਉਹਦੇ ਵਗੈਰਾ, ਅਤੇ ਛਾਤੀ ਛੁੱਤੀ ਖੋਲ੍ਹਣ ਵਾਸਤੇ ਉਹ ਭਾਫ ਵਗੈਰਾ ਸਾਰਾ ਪ੍ਰਬੰਧ ਸੀ ਉਹਨਾਂ ਦਾ। ਇੰਨਾ ਹਰ ਥਾਂ ਹੀ ਸੀ ਵੈਸੇ ਗੁਰੂ ਘਰ, ਹਰ ਵਿੱਚ ਹਰ ਗੁਰੂ ਘਰ ਦੇ ਵਿੱਚ ਹੀ ਸੀਗਾ ਆਪਾਂ ਨੂੰ ਟ੍ਰੀਟਮੈਂਟ ਵਾਸਤੇ ਮੈਡੀਕਲ ਸਹੂਲਤ ਹਰ ਇੱਕ ਸੀਗਾ ਅਤੇ ਬਹੁਤ ਵਧੀਆ ਪ੍ਰਬੰਧ ਕੀਤਾ ਸੀ। ਆਪਾਂ ਐਵੇਂ ਕਿਉਂ ਮਾੜਾ ਕਹੀਏ, ਹੈ ਨਾ। ਅਤੇ ਉੱਥੇ ਨਾ ਸਿੰਧੀ ਲੋਕ ਬਹੁਤ ਹੈ, ਸਿੰਧੀ ਲੋਕ ਹੈ, ਸਿੰਧੀ ਹਿੰਦੂ ਵੀ ਆ, ਮੁਸਲਮਾਨ ਵੀ, ਅਸੀਂ ਪੁੱਛਿਆ ਨਾ, ਅਤੇ ਦੋਨੇ ਗੁਰੂ ਨਾਨਕਦੇਵ ਜੀ ਨੂੰ ਬਹੁਤ ਮੰਨਦੇ ਆ। ਅਤੇ ਤੁਹਾਨੂੰ ਪਤਾ ਸੀ ਵੀ ਗੁਰੂ ਨਾਨਕਦੇਵ ਜੀ ਉਹਨਾਂ ਦੀ ਹੋ ਗਈ ਸੀਗੀ ਵੀ ਅਸੀਂ, ਉਹ ਕਹਿੰਦੇ ਸੀ ਅਸੀਂ ਦਫਨਾਉਣਾ, ਮੁਸਲਮਾਨ ਕਹਿੰਦੇ, ਹਿੰਦੂ ਕਹਿੰਦੇ ਸੀ ਅਸੀਂ ਸਾਡਾ ਗੁਰੂ ਆ ਵੀ ਅਸੀਂ ਇਹਨਾਂ ਨੂੰ ਉਸਦਾ ਸੰਸਕਾਰ ਕਰਨਾ, ਇਸ ਕਰਕੇ ਵੀ ਇਹ ਉੱਥੇ ਕਰਤਾਰਪੁਰ ਸਾਹਿਬ ਉਹਨਾਂ ਦਾ ਉਹ ਵੀ ਬਣਿਆ ਹੋਇਆ ਆਪਣਾ ਮਜ਼ਾਰ ਕਹਿੰਦੇ ਆ ਸ਼ਾਇਦ, ਉਹ ਵੀ ਲਿਖਿਆ ਸੀ ਮਜ਼ਾਰ, ਅਤੇ ਉੱਥੇ ਉਹਨਾਂ ਦੇ ਉਹ ਵੀ ਬਣੀ ਹੋਈ ਗੁਰੂ ਨਾਨਕਦੇਵ ਜੀ ਦੀ, ਹੈ ਨਾ। ਅਤੇ ਬਾਕੀ ਵੀ ਹਰ ਸਹੂਲਤ ਸੀਗੀ ਐਵੇਂ ਕੀ, ਅਤੇ ਉਹ ਇੰਨੀ ਸੇਵਾ ਕਰਦੇ ਸੀ ਨਾ ਸਾਰੇ ਸੇਵਾ। ਉਹ ਦੇਖ ਲਓ, ਜਦੋਂ ਨਗਰ ਕੀਰਤਨ ਨਿਕਲਿਆ, ਢੋਲ ਲਿਆਂਦੇ ਸੀ ਉਹਨਾਂ, ਢੋਲ 'ਤੇ ਨੱਚੇ ਵੀ ਗੁਰੂ ਨਾਨਕਦੇਵ ਜੀ ਦਾ ਜਨਮ ਦਿਨ। ਪਟਾਕੇ ਮੈਨੂੰ ਲੱਗਦਾ ਰਾਤ ਦੇ ਪੂਰੇ ਬਾਰਾਂ ਵਜੇ ਦਾ ਜਿਸ ਟਾਈਮ ਗੁਰੂ ਨਾਨਕਦੇਵ ਦੇ ਜਨਮ ਹੋਇਆ, ਉਸ ਟਾਈਮ ਉਹਨਾਂ ਨੇ ਇੰਨੀ ਆਤਿਸ਼ਬਾਜ਼ੀ, ਪਟਾਕਾ ਇੰਨਾ ਚਲਾਇਆ, ਇੰਨੀ ਖੁਸ਼ੀ ਮਨਾਈ ਜਿਹੜਾ ਰਹੇ ਰੱਬ ਦਾ ਨਾਂ, ਨਨਕਾਣਾ ਸਾਹਿਬ। ਅਤੇ ਸਾਡੀ ਸੰਗਤ ਥੱਕੀ ਹੋਈ ਸੀ, ਵਿੱਚ ਸੌਂ ਗਏ, ਵਿੱਚ ਚਲੇ ਵੀ ਗਏ, ਵਿੱਚ ਸੌਂ ਗਏ। ਅਤੇ ਮੈਂ ਸੁੱਤੀ ਪਈ ਭੱਜ ਕੇ ਉੱਠ ਉੱਠ ਕੇ ਜਾ ਕੇ ਫਟਾਫਟ ਵੀਡੀਓ ਬਣਾਈ। ਮੈਨੂੰ ਜਾਗ ਖੁੱਲ੍ਹ ਗਈ ਤੇ ਇੱਕਦਮ ਪਟਾਕੇ ਚੱਲੇ, ਸਾਰੀ ਸੰਗਤ ਹੀ ਖੁੱਲ੍ਹ ਗਈ ਸੀ। ਮੈਂ ਜਾ ਕੇ ਫਟਾਫਟ ਥੋੜ੍ਹੀ ਜਿਹੀ ਵੀਡੀਓ ਬਣਾਈ ਹੈ। ਅਤੇ ਚਲੋ ਜੀ, ਬਾਕੀ ਪਰਮਾਤਮਾ ਨੇ ਬਹੁਤ ਵਧੀਆ ਸੁਣੀ, ਬਹੁਤ ਵਧੀਆ ਦਰਸ਼ਨ ਹੋ ਗਏ ਸੱਚੇ ਪਾਤਸ਼ਾਹ, ਹਰ ਸਾਰੀ ਸੰਗਤ ਦੇ ਵਧੀਆ ਦਰਸ਼ਨ ਹੋ ਗਏ। ਜਿਹਨੇ ਗਲਤ ਕੰਮ ਕੀਤਾ ਉਹਦੀ ਸਜ਼ਾ ਉਹਨੂੰ ਮਿਲ ਜਾਣੀ ਹੈ, ਇਹ ਕੋਈ ਦੂਰ ਨੇੜੇ ਦੀ ਨਹੀਂ ਗੱਲ ਇਹ। ਪਰਮਾਤਮਾ ਦੇ ਘਰ ਦੇਰ ਅੰਧੇਰ ਨਹੀਂ, ਹੈ ਨਾ। ਅਤੇ ਇੱਕ ਸੰਗਤ ਦੇ ਨਾਲ ਜਾ ਕੇ ਸੰਗਤ ਪਤਾ ਕੀ ਹੈ, ਇੱਕ ਇੱਕ ਮੰਨ ਲੈ ਇੱਕ ਔਰਤ ਹੈ, ਔਰਤ ਜਾਤ ਇੱਕ ਬਦਨਾਮ ਹੋ ਜੇ ਸਾਰੀਆਂ ਹੋ ਜਾਂਦੀਆਂ, ਕੋਈ ਹਰ ਇੱਕ ਸ਼ੱਕ ਦੀ ਜਾਂ ਹਰ ਇੱਕ ਜਿਹੜੀਆਂ ਸਹੀ ਉਹਨਾਂ ਨੂੰ ਮੁੜ ਕੇ ਅਗਲਾ ਘਰ ਵਾਲੇ ਵੀ ਡਰਦੇ ਆ ਵੀ ਮੁੜ ਕੇ ਅਸੀਂ ਨਹੀਂ ਭੇਜਣਾ ਇਹਨਾਂ ਨੂੰ, ਹੈ ਨਾ। ਅਤੇ ਬਾਕੀ ਬਈ ਮੈਂ ਤਾਂ ਇਹ ਕਹਿੰਦੀ ਜਿਹਨੇ ਜਾਣਾ ਦੋਨੇ ਹਸਬੈਂਡ ਵਾਈਫ ਜਾਓ, ਬਸ ਸਿੱਧਾ ਹਿਸਾਬ ਹੈ, ਦੋਨੇ ਲਵਾ ਕੇ ਜਾਓ। ਜਿਹੜੇ ਚਲੋ ਬਜ਼ੁਰਗ ਹੈ ਬੀਬੀਆਂ ਉਹ ਤਾਂ ਉਹ ਗੱਲ ਵੱਖਰੀ, ਜਿਹੜੀਆਂ ਜ਼ਿਆਦਾ ਬਜ਼ੁਰਗ ਹੈ। ਜਿਹੜੇ ਕੋਈ ਨੌਜਵਾਨ ਹੈ ਪੰਜਾਹ ਸਾਲ ਤੱਕ, ਉਹ ਦੋਨੇ ਹਸਬੈਂਡ ਵਾਈਫ ਜਾਓ।
ਠੀਕ ਹੈ। ਤੇ ਬਾਕੀ ਬਹੁਤ ਸੇਵਾ ਹੋਈ ਜੀ, ਬਹੁਤ ਦਰਸ਼ਨ ਇੰਨੇ ਵਧੀਆ ਹੋਏ। ਇੱਥੇ ਲਾਹੌਰ ਆ ਕੇ ਤਾਂ ਡੇਰਾ ਸਾਹਿਬ ਗੁਰੂ ਅਰਜਨ ਦੇਵ ਜੀ ਸ਼ਹੀਦੀ, ਉੱਥੇ ਤਾਂ ਜਮਾਂ ਹੀ ਨਾਲ ਹੀ ਆਏ ਸਾਡੇ ਉਹ ਸੀਗੇ ਰੂਮ ਅਤੇ ਨਾਲ ਹੀ ਦਰਬਾਰ ਸਾਹਿਬ ਸੀਗਾ। ਐਂ ਵਧੀਆ ਦਰਸ਼ਨ, ਘੰਟਾ ਅੱਧਾ ਅੱਧਾ ਘੰਟਾ ਬੈਠ ਜਾਈਦਾ ਸੀ, ਸਾਰਾ ਸੰਗਤ 'ਚ ਸੁਣੀਦਾ ਸੰਗਤ, ਜਾਣੀ ਬਹੁਤ ਹੀ ਮਨ ਨੂੰ ਸਕੂਨ ਮਿਲਿਆ। ਲੋਕ ਬਹੁਤ ਵਧੀਆ ਉੱਥੇ, ਕੋਈ ਇਹੋ ਜਿਹੀ ਗੱਲ ਨਹੀਂ। ਚਲੋ ਅੰਦਰ ਤਾਂ ਆਪਾਂ ਕਹਿੰਦੇ ਵਿੱਚੋਂ ਕਹਿ ਰਹੇ ਸੀਗੇ ਕਿ ਜੀ ਆਪਾਂ ਐਂ ਕਰਕੇ ਸਰਕਾਰਾਂ ਨੇ ਇਹਨਾਂ ਨੂੰ ਕਿਹਾ ਉਹਨਾਂ ਦੀ ਵਧੀਆ ਹੋਵਾ ਭਗਤ ਕਰਨੀ ਆ, ਸਰਕਾਰਾਂ ਨੇ ਕਿਹਾ ਹੋਣਾ ਆਪਣੇ ਕਰਕੇ ਵੀ ਆਉਣ ਵੱਧ ਤੋਂ ਵੱਧ। ਅਤੇ ਪਰ ਬਾਹਰ ਵੀ ਲੋਕ ਅਸੀਂ ਸਾਨੂੰ ਉਹਨਾਂ ਨੇ ਲਾਹੌਰ ਕਿਹਾ ਸੀਗਾ ਵੀ ਤੁਸੀਂ ਦਿੱਤੇ ਸੀ ਦੋ ਦਿਨ, ਇੱਕ ਦਿਨ ਦਾ ਪੂਰਾ, ਇੱਕ ਦਿਨ ਅੱਠ ਵਜੇ ਤੱਕ, ਅਤੇ ਇੱਕ ਦਿਨ ਫਿਰ ਥੋੜ੍ਹਾ ਜਿਹਾ ਉੱਥੇ ਮਸਲਾ ਹੋ ਗਿਆ ਇਸਲਾਮਾਬਾਦ, ਥੋੜ੍ਹੀ ਜਿਹੀ ਰੋਕ ਲਾਈ ਹੋਈ ਸੀ ਉੱਥੇ, ਥੋੜ੍ਹਾ ਟਾਈਮ ਦਿੱਤਾ। ਅਤੇ ਉੱਥੇ ਬਾਹਰ ਵੀ ਜਿਹੜਾ ਕੋਈ ਮਿਲਦਾ ਸੀ ਕਹਿੰਦਾ ਸੀ ਜੀ ਉੱਥੇ ਨਾ ਬਾਜੀ ਕਹਿੰਦੀ ਆ ਭੈਣ ਨੂੰ, ਬਾਜੀ ਕਿਵੇਂ ਲੱਗਿਆ ਸਾਨੂੰ, ਜਿਹੜਾ ਕਿਹੜਾ ਕਹਿੰਦਾ ਬਾਜੀ ਕਿਵੇਂ ਲੱਗਿਆ ਤੁਹਾਨੂੰ ਇੱਥੋਂ ਦਾ ਪਾਕਿਸਤਾਨ ਦਾ, ਕਿਵੇਂ ਲੱਗੇ ਦਰਸ਼ਨ, ਕਿਵੇਂ ਵਧੀਆ ਦਰਸ਼ਨ ਹੋ ਗਿਆ। ਹਰੇਕ ਹੀ ਛੋਟੀ ਉਮਰ ਦੇ ਵੀ ਭੈਣ ਕਹਿ ਕੇ ਬੁਲਾਉਂਦੇ ਸੀ ਬਾਜੀ। ਤੇ ਇੱਥੇ ਆਪਣੇ ਤਾਂ ਬਾਬੇ ਆਂਟੀ ਕਹਿੰਦੇ ਆ ਉੱਥੇ ਤੇ ਛੋਟੀ ਉਮਰ ਦੇ ਵੀ। ਅਤੇ ਇੱਕ ਛੋਟੇ ਜਿਹੇ ਉੱਥੇ ਬੱਚੇ ਨਾ ਆਪਣੇ ਨਨਕਾਣਾ ਸਾਹਿਬ ਸੀ, ਉਹ ਮੈਨੂੰ ਕਹਿੰਦੇ ਦੀਦੀ, ਕਹਿੰਦੇ ਇਹ ਵੀ ਮੈਨੂੰ ਫੜਾ ਦਿਓ। ਮੈਂ ਕਿਹਾ ਮੈਂ ਕਿਹਾ ਬੇਟੇ ਮੈਂ ਤੇਰੀ ਦੀਦੀ ਨਹੀਂ ਗੀ, ਮੈਂ ਤੇਰੀ ਵੀ ਆਂਟੀ ਹਾਂ, ਚਾਚੀ ਤਾਈ ਕੁਛ ਨਾ ਕੁਛ ਕਹਿ ਦੇ, ਤੁਹਾਡੇ ਤਾਂ ਚਲੋ ਵੱਡਿਆਂ ਨੂੰ ਚਾਚਾ ਚਾਚੀ ਕਹਿੰਦੇ ਆ ਨਾ, ਅਤੇ ਵੀ ਮੈਂ ਤੇਰੀ ਦੀਦੀ ਨਹੀਂ ਗੀ। ਅਤੇ ਵੀ ਇੰਨਾ ਸੋਹਣਾ ਇੰਨਾ ਬੱਚੇ ਕਰਦੇ ਵਧੀਆ ਸਰਕਾਰ, ਹੱਥ 'ਚੋਂ ਬੈਗ ਫੜ ਲੈਂਦੇ ਜੀ, ਜੇ ਕੋਈ ਦੇਖ ਲੈ ਨਾ ਬਜ਼ੁਰਗ ਇਹਨਾਂ ਤੁਰਿਆ ਨਹੀਂ ਜਾਂਦਾ। ਅਤੇ ਇੱਕ ਹੋਰ ਦੇਖੋ ਜੀ, ਉੱਥੇ ਕਿਸੇ ਬੱਚੇ ਦੇ ਕਿਸੇ ਮੁੰਡੇ ਦੇ ਕੋਈ ਮੁੰਦਰ ਨਹੀਂ, ਵਧੀਆ ਸਿਹਤਾਂ, ਕੋਈ ਨਸ਼ਾ ਨਹੀਂ ਉੱਥੇ, ਕੁਛ ਨਹੀਂ। ਵੱਧ ਤੋਂ ਵੱਧ ਉਹ ਜਿਹੜੇ ਪਿਛਲੇ ਪੁਰਾਣੇ ਬਜ਼ੁਰਗ ਆ ਉਹ ਹੁੱਕਾ ਪੀਂਦੇ ਆ ਪਿੰਡਾਂ 'ਚੋਂ ਕਹਿੰਦੇ, ਬਾਕੀ ਇਹ ਚਿੱਟਾ ਹੋਰ ਮੈਡੀਕਲ ਨਸ਼ਾ ਉਹਨਾਂ ਦਾ ਕੋਈ ਨਹੀਂ। ਅਤੇ ਜਿਹੜੇ ਕਹਿੰਦੇ ਇਹ ਸਿੰਧੀ ਲੋਕ ਆ ਨਾ, ਇਹ ਤਾਂ ਕਹਿੰਦੇ ਵੀ ਉਹ ਇਹੋ ਜਿਹਾ ਕੁਛ ਵੀ ਨਹੀਂ ਖਾਂਦੇ ਪੀਂਦੇ, ਕਿਉਂਕਿ ਦੋਨੇ ਮੁਸਲਮਾਨ ਅਤੇ ਹਿੰਦੂ। ਗੁਰੂ ਨਾਨਕ ਦੇਵ ਜੀ ਨੂੰ ਅਸੀਂ ਗੱਲ ਕਰਨ ਲੱਗ ਗਏ ਸੀ ਕਿ ਗੁਰੂ ਨਾਨਕ ਦੇਵ ਜੀ ਵੀ ਉਹ ਵੀ ਐਂ ਕਰਕੇ ਵੀ ਇਹ ਸਾਰਿਆਂ ਦੇ ਸੀ। ਉਹ ਕਹਿੰਦੇ ਜੀ ਗੁਰੂ ਨਾਨਕ ਦੇਵ ਜੀ ਤਾਂ ਤੇ ਤੁਸੀਂ ਤਾਂ ਸਿੰਘ ਆ, ਤੁਸੀਂ ਆਪਦੇ ਆਪਦੇ ਸਿੰਘ ਨੂੰ, ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਆ। ਮਤਲਬ ਉਹਨਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਸੀਂ ਸਿੱਖਿਆ 'ਤੇ ਚੱਲਦੇ ਹਾਂ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ। ਤੇ ਸਾਡੇ ਤਾਂ ਮੁੰਦਰਾ ਪਾਉਂਦੇ ਆ, ਬੀੜੀ ਸਿਗਰਟਾਂ ਪੀਂਦੇ ਆ, ਹੈ ਨਾ, ਇਹ ਕਾਹਦੇ ਸਿੱਖ ਹੋ ਗਏ? ਹੂੰ ਉਹ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਤੁਸੀਂ ਕੋਈ ਪੀਰਾਂ ਨੂੰ ਜਾਂ ਹੋਰ ਮੰਨਦੇ ਆ? ਉਹ ਕਹਿੰਦੇ ਜੀ ਨਹੀਂ, ਅਸੀਂ ਇਕੱਲੇ ਗੁਰੂ ਨਾਨਕ ਦੇਵ ਜੀ ਸਾਡਾ ਪੀਰ ਆ, ਬਸ ਅਸੀਂ ਗੁਰੂ ਨਾਨਕ ਦੇਵ ਜੀ ਨੂੰ, ਅੱਲਾ ਨੂੰ ਜਾਣੀ ਪਰਮਾਤਮਾ ਨੂੰ ਮੰਨਦੇ ਆ। ਇੱਥੇ ਹੁੰਦੇ ਅਸੀਂ ਨਨਕਾਣਾ ਸਾਹਿਬ, ਅਤੇ ਬਸ ਅਸੀਂ ਇਹੀ ਸਾਡੀ ਹਿੰਦੂ ਅਤੇ ਮੁਸਲਮਾਨ ਦੋਨੇ ਹੀ ਬਹੁਤ। ਉਹ ਕਹਿੰਦੇ ਹਿੰਦੂ ਮੁਸਲਮਾਨ ਸਾਡਾ ਸ- ਇਕੱਠਿਆਂ ਦਾ ਇੱਥੇ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਸਾਡਾ ਸਾਰਿਆਂ ਦਾ ਪਿਆਰ ਹੈ। ਸਾਰੇ ਅਸੀਂ ਸਿੰਧ ਦੇ ਜਿੰਨੇ ਵੀ ਆ, ਸਾਡਾ ਸਾਰਿਆਂ ਦਾ ਹਿੰਦੂ ਮੁਸਲਮਾਨਾਂ ਸਾਰਿਆਂ ਦਾ ਪਿਆਰ ਆ ਸਾਡਾ। ਬਾਕੀ ਨਨਕਾਣਾ ਸਾਹਿਬ ਦੇ ਵਿੱਚ ਸਿੱਖ ਬੱਚੇ ਮਿਲੇ ਸੀ, ਉਹਨਾਂ ਪੁੱਛਿਆ ਸੀ, ਉਹ ਕਹਿੰਦੇ ਸਾਡਾ ਚਾਰ ਸੌ ਘਰ ਹੈਗਾ ਇੱਥੇ ਸਿੱਖ ਇਕੱਲੇ ਨਨਕਾਣਾ ਸਾਹਿਬ ਦੇ ਵਿੱਚ। ਬਾਕੀ ਸਿੰਧ ਦੇ ਵਿੱਚ ਵੀ ਹੈਗੇ ਆ, ਕਈ ਥਾਈਂ ਹੈਗੇ ਵੀ ਆ ਬੱਚੇ ਅਤੇ ਸਿੱਖ ਸੋਰੀ, ਅਤੇ ਇਹਨਾਂ ਦਾ ਇਕੱਲਿਆਂ ਦਾ ਨਨਕਾਣਾ ਸਾਹਿਬ ਦੇ ਵਿੱਚ ਇਕੱਲੇ ਦੇ ਵਿੱਚ ਕਹਿੰਦੇ ਚਾਰ ਸੌ ਘਰ ਹੈਗਾ ਸਾਡਾ।
ਇੱਕ ਉੱਥੇ ਵਧੀਆ ਚੀਜ਼ ਦੇਖੀ ਵੀ ਉੱਥੇ ਨਾ ਮੋਬਾਈਲ ਬੰਦ ਹੋ ਗਏ ਸੀਗੇ ਅਤੇ ਮੋਬਾਈਲ ਬੰਦ ਕਰਨ ਲੋਕ ਸਕੂਨ ਦੇ ਨਾਲ ਦਰਸ਼ਨ ਕੀਤੇ, ਸਕੂਨ ਦੇ ਨਾਲ ਰਹੇ ਲੋਕ। ਉਹ ਕਹਿੰਦੇ ਹੱਸਣ ਲੱਗ ਗਏ। ਇੱਕ ਉੱਥੇ ਸੀਗੇ ਵੀਰ ਜੀ, ਕਹਿੰਦੇ ਵਧੀਆ ਹੋ ਗਿਆ ਮੋਬਾਈਲ ਨਹੀਂ ਚੱਲਦੇ, ਜੇ ਮੋਬਾਈਲ ਚੱਲਦੇ ਹੁੰਦੇ ਨਾ, ਕਹਿੰਦੇ ਘਰੋਂ ਤਾਂ ਹੀ ਜਾਣਾ ਸੀ, ਪਾਪਾ ਆਪਣਾ ਕੱਟਾ ਮਰ ਗਿਆ, ਆਪਣੀ ਮੱਝ ਨਹੀਂ ਮਿਲੀ ਅੱਜ, ਕਹਿੰਦੇ ਇਹੋ ਜਿਹੇ ਕਰ ਕਰਕੇ ਟੈਨਸ਼ਨਾਂ ਪਾਈ ਜਾਣੀਆਂ ਸੀ। ਪਰ ਇਹ ਤਾਂ ਗੱਲ ਵਧੀਆ ਨਾ, ਉੱਥੇ ਕਹਿੰਦੇ ਅਸੀਂ ਬਿਨਾਂ ਮੋਬਾਈਲਾਂ ਤੋਂ ਵਧੀਆ ਸਕੂਨ ਦੇ ਨਾਲ ਰਹੇ, ਮੋਬਾਈਲਾਂ ਲੋਕਾਂ ਦੇ ਆਪਦੇ ਪਾਏ ਹੋਏ ਜੇਬਾਂ 'ਚ ਅਤੇ ਬੈਗਾਂ ਦੇ ਵਿੱਚ, ਅਤੇ ਚਲੋ ਜੀ ਅਸੀਂ ਵਧੀਆ ਦਰਸ਼ਨ ਕੀਤੇ ਆ ਇਸ ਕਰਕੇ। ਅਤੇ ਸਾਡੇ ਆਉਂਦਿਆਂ ਦਸ ਦਿਨਾਂ ਸਾਨੂੰ ਵੀਜ਼ਾ ਸੀ। ਅਤੇ ਹੁਣ ਦੇਖੋ ਸਰਦਾਰ ਜੀ ਵੈਸੇ ਹੋ ਗਏ ਸੀ, ਇਹਨਾਂ ਨੂੰ ਖੰਘ ਖੰਘ ਜ਼ੁਕਾਮ ਸਾਰੀ ਸੰਗਤ ਨੂੰ ਹੀ ਹੋ ਗਿਆ ਸੀ, ਇਕੱਲੇ ਇਹਨਾਂ ਨੂੰ ਨਹੀਂ। ਸਭ ਤੋਂ ਪਹਿਲਾਂ ਇਹਨਾਂ ਨੂੰ ਹੋਇਆ ਸਾਡੇ 'ਚ ਅਤੇ ਫਿਰ ਸਾਨੂੰ ਸਾਰਿਆਂ ਨੂੰ ਹੌਲੀ ਹੌਲੀ ਹੋ ਗਿਆ। ਅਤੇ ਇਹ ਵਾਇਰਲ ਜੇ ਸਿੱਖ ਸਾਰਿਆਂ ਨੂੰ ਹੋ ਗਿਆ। ਚਲੋ ਕਰ ਲਈਏ ਕੰਮ। ਅਤੇ ਚਲੋ ਜੀ ਮੇਰਾ ਕੰਮ ਹੋ ਗਿਆ, ਕੱਪੜੇ ਮੇਰੇ ਧੋਤੇ ਗਏ। ਹੁਣ ਮੈਂ ਦੇਖਦੀ ਕੱਦੂ, ਅਤੇ ਇੱਕ ਮੈਂ ਤੁਹਾਨੂੰ ਕੱਦੂ ਦਿਖਾਉਂਦੀ ਹਾਂ ਕਿੱਡਾ ਵੱਡਾ ਕੱਦੂ ਮਿਲਿਆ ਕਿਤੋਂ ਅਤੇ ਦੇ ਕੇ ਗਿਆ ਕੱਦੂ। ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿੱਡਾ ਵੱਡਾ ਕੱਦੂ, ਕੱਦੂ ਦੇ ਦਰਸ਼ਨ ਕਰਾਉਂਦੇ ਆਪਾਂ। ਦੇਖੋ ਇੱਧਰ ਮੇਰੇ ਕੰਮ ਆਹ ਪਿਆ ਖਲਾਰਾ ਖਿਲਰਿਆ। ਆਹ ਦੇਖੋ ਜੀ, ਐਡਾ ਅੱਧਾ ਆਹ ਤੇ ਅੱਧਾ ਆਹ, ਲੰਬਾ ਕੱਦੂ ਸੀਗਾ ਪੂਰਾ, ਪੇਠੇ ਨੂੰ ਪੇਠਾ ਵੀ ਗੋਲ ਹੁੰਦਾ ਇਹ, ਆਏ ਸੀ ਪੂਰਾ ਲੰਬਾ ਕੱਦੂ। ਤੇ ਚਲੋ ਜੀ ਵੀਡੀਓ ਦਾ ਕਰਦੇ।